ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ t ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਜੇਕਰ ਤੁਹਾਨੂੰ ਮੇਰੀਆਂ ਗੱਲਾਂ ਸਮਝ ਨਾ ਆਈਆਂ ਹੋਣ ਤਾਂ ਇਸ ਬਾਰੇ ਚਿੰਤਾ ਨਾ ਕਰੋ। ਅੱਗੇ ਆਉਣ ਵਾਲੇ ਸਾਲਾਂ ਵਿੱਚ ਤੁਹਾਨੂੰ ਇਸ ਦਾ ਮਤਲਬ ਸਮਝ 'ਚ ਆ ਜਾਵੇਗਾ। ਆਪਣੀ ਭਾਵਨਾਵਾਂ ਤੇ ਪ੍ਰਤੀਕਿਰਿਆਵਾਂ ਵਿਅਕਤ ਕਰਨ ਦੀ ਬਜਾਏ ਉਹਨਾਂ ਦਾ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰੋ। ਜ਼ਿਆਦਾਤਰ ਲੋਕ ਇਹ ਨਹੀਂ ਜਾਣਦੇ ਕਿ ਉਹ ਆਪਣੇ ਦਿਮਾਗ ਤੋਂ ਸੋਚਣ ਦੀ ਬਜਾਏ ਆਪਣੇ ਦਿਲ ਦੀਆਂ ਭਾਵਨਾਵਾਂ ਤੋਂ ਸੋਚਦੇ ਹਨ। ਤੁਹਾਡੀਆਂ ਭਾਵਨਾਵਾਂ ਤਾਂ ਤੁਹਾਡੀ ਹੀ ਰਹਿਣਗੀਆਂ, ਪਰ ਤੁਹਾਨੂੰ ਆਪਣੇ ਦਿਮਾਗ ਤੋਂ ਸੋਚਣਾ ਵੀ ਆਉਣਾ ਚਾਹੀਦਾ ਹੈ, ਕਿਉਂਕਿ ਦਿਮਾਗ ਨੂੰ ਸੋਚਣ ਲਈ ਹੀ ਬਣਾਇਆ ਗਿਆ ਹੈ। ਕੀ ਤੁਸੀਂ ਮੈਨੂੰ ਇਸ ਦੀ ਕੋਈ ਮਿਸਾਲ ਦੇ ਸਕਦੇ ਹੋ? ਮੈਂ ਪੁੱਛਿਆ। ਕਿਉਂ ਨਹੀਂ, ਅਮੀਰ ਡੈਡੀ ਨੇ ਜਵਾਬ ਦਿੱਤਾ। ਜਦੋਂ ਕੋਈ ਵਿਅਕਤੀ ਕਹਿੰਦਾ ਹੈ, ਮੈਨੂੰ ਨੌਕਰੀ ਲੱਭਣ ਦੀ ਲੋੜ ਹੈ, ਤਾਂ ਇਸ ਗੱਲ ਦੀ ਬੜੀ ਸੰਭਾਵਨਾ ਹੈ ਕਿ ਉਸ ਦੀਆਂ ਭਾਵਨਾਵਾਂ ਨਿਰਣਾ ਭਰ ਰਹੀਆਂ ਹਨ। ਇਸ ਵਿਚਾਰ ਦਾ ਅਸਲੀ ਕਾਰਨ ਹੈ ਪੈਸਾ ਨਾ ਹੋਣ ਦਾ ਡਰ। ਪਰ ਆਪਣੀ ਜ਼ਿੰਦਗੀ ਚਲਾਉਣ ਲਈ ਲੋਕਾਂ ਨੂੰ ਪੈਸੇ ਦੀ ਲੋੜ ਤਾਂ ਪੈਂਦੀ ਹੀ ਹੈ, ਮੈਂ ਕਿਹਾ। ਬਿਲਕੁਲ ਪੈਂਦੀ ਹੈ, ਅਮੀਰ ਡੈਡੀ ਮੁਸਕਰਾਏ। ਮੈਂ ਸਿਰਫ਼ ਇਹ ਕਹਿ ਰਿਹਾ ਹਾਂ ਕਿ ਉਹਨਾਂ ਨੂੰ ਡਰ ਦੇ ਕਾਰਨ ਹੀ ਉਹਨਾਂ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਹੈ। ਮੈਂ ਸਮਝ ਨਹੀਂ ਪਾਇਆ, ਮਾਈਕ ਨੇ ਕਿਹਾ। ਅਮੀਰ ਡੈਡੀ ਨੇ ਕਿਹਾ, ਜੇਕਰ ਤੁਹਾਡੇ ਮਨ ਵਿੱਚ ਪੈਸੇ ਦੀ ਘਾਟ ਦਾ ਡਰ ਜਾਗ ਜਾਵੇ ਤਾਂ ਇੱਕਦਮ ਨੌਕਰੀ ਲੱਭਣ ਲਈ ਦੌੜ ਨਾ ਲਾਓ ਤਾਂ ਕਿ ਕੁਝ ਰੁਪਇਆਂ ਦੇ ਸਹਾਰੇ ਉਸ ਡਰ ਨੂੰ ਮਾਰ ਦਿੱਤਾ ਜਾਵੇ। ਇਸ ਦੀ ਬਜਾਏ ਤੁਸੀਂ ਆਪਣੇ ਆਪ ਨੂੰ ਇਹ ਸਵਾਲ ਪੁੱਛੋ ਕਿ ਲੰਬੇ ਸਮੇਂ ਵਿੱਚ ਇਸ ਡਰ ਦਾ ਸਭ ਤੋਂ ਵਧੀਆ ਇਲਾਜ ਨੌਕਰੀ ਹੈ? ਮੇਰੇ ਖਿਆਲ ਤੋਂ ਇਸ ਦਾ ਜਵਾਬ ਨਹੀਂ ਹੁੰਦਾ ਹੈ, ਖਾਸ ਕਰਕੇ ਜਦੋਂ ਤੁਸੀਂ ਕਿਸੇ ਬੰਦੇ ਦੀ ਪੂਰੀ ਜ਼ਿੰਦਗੀ ਨੂੰ ਦੇਖਦੇ ਹੋ। ਨੌਕਰੀ ਦੀਰਘਕਾਲੀਨ ਸਮੱਸਿਆਵਾਂ ਦਾ ਅਲਪਕਾਲੀਨ ਸਮਾਧਾਨ ਹੈ। ਪਰ ਮੇਰੇ ਡੈਡੀ ਹਮੇਸ਼ਾ ਕਿਹਾ ਕਰਦੇ ਹਨ, ਸਕੂਲ ਵਿੱਚ ਪੜ੍ਹੋ, ਚੰਗੇ ਨੰਬਰ ਲਿਆਓ ਤਾਂ ਕਿ ਤੁਹਾਨੂੰ ਇੱਕ ਸੁਰੱਖਿਅਤ ਤੇ ਚੰਗੀ ਨੌਕਰੀ ਮਿਲ ਸਕੇ। ਮੈਂ ਹੜਬੜੀ ਵਿੱਚ ਬੋਲ ਹੀ ਪਿਆ। ਹਾਂ, ਮੈਂ ਸਮਝ ਸਕਦਾ ਹਾਂ ਕਿ ਉਹ ਇੰਜ ਕਿਉਂ ਕਹਿੰਦੇ ਹਨ, ਅਮੀਰ ਡੈਡੀ ਨੇ ਮੁਸਕਰਾਉਂਦਿਆਂ ਕਿਹਾ। ਜ਼ਿਆਦਾਤਰ ਲੋਕ ਇਹੋ ਜਿਹੀਆਂ ਹੀ ਸਲਾਹਾਂ ਦਿੰਦੇ ਹਨ ਤੇ ਜ਼ਿਆਦਾਤਰ ਲੋਕਾਂ ਲਈ ਇਹ ਇੱਕ ਚੰਗਾ ਵਿਚਾਰ ਹੁੰਦਾ ਹੈ। ਪਰ ਲੋਕਾਂ ਦੀ ਇਸ ਸਲਾਹ ਪਿੱਛੇ ਡਰ ਵੀ ਛੁਪਿਆ ਹੁੰਦਾ ਹੈ। ਤੁਹਾਡਾ ਇਹ ਮਤਲਬ ਹੈ ਕਿ ਮੇਰੇ ਡੈਡੀ ਇੰਜ ਇਸ ਲਈ ਕਹਿੰਦੇ ਹਨ ਕਿਉਂਕਿ ਉਹ ਡਰੇ ਹੋਏ ਹਨ? ਹਾਂ, ਅਮੀਰ ਡੈਡੀ ਨੇ ਕਿਹਾ। ਉਹ ਘਬਰਾਏ ਹੋਏ ਹਨ ਕਿ ਸ਼ਾਇਦ ਤੁਸੀਂ ਪੈਸਾ ਨਹੀਂ ਕਮਾ ਸਕਦੇ ਤੇ ਸਮਾਜ ਵਿੱਚ ਫਿੱਟ ਨਹੀਂ ਹੋ ਪਾਵੋਗੇ। ਮੈਨੂੰ ਗਲਤ ਨਾ ਸਮਝਣਾ, ਉਹ ਤੁਹਾਨੂੰ ਪਿਆਰ ਕਰਦੇ ਹਨ ਤੇ ਤੁਹਾਡਾ ਭਲਾ ਚਾਹੁੰਦੇ ਹਨ। ਮੈਂ ਤਾਂ ਸੋਚਦਾ ਹਾਂ ਕਿ ਉਹਨਾਂ ਦਾ ਡਰ ਵੀ ਸਹੀ ਹੈ। ਸਿੱਖਿਆ ਅਤੇ ਨੌਕਰੀ ਮਹੱਤਵਪੂਰਨ ਹਨ, ਪਰ ਇਸ ਨਾਲ ਡਰ ਦਾ ਇਲਾਜ ਨਹੀਂ ਹੁੰਦਾ। ਉਹੀ ਡਰ ਜਿਹੜਾ ਉਹਨਾਂ ਨੂੰ ਸਵੇਰੇ ਉੱਠ ਕੇ ਕੁਝ ਰੁਪਏ ਕਮਾਉਣ ਲਈ ਪ੍ਰੇਰਿਤ ਕਰਦਾ ਹੈ, ਉਸੇ ਡਰ ਦੇ ਕਾਰਨ ਉਹ ਤੁਹਾਡੇ ਸਕੂਲ ਜਾਣ ਉੱਤੇ ਇਤਨਾ ਜ਼ੋਰ ਦਿੰਦੇ ਹਨ। ਤਾਂ ਤੁਹਾਡੀ ਸਲਾਹ ਕੀ ਹੈ? ਮੈਂ ਪੁੱਛਿਆ।
ਮੈਂ ਚਾਹੁੰਦਾ ਹਾਂ ਕਿ ਤੁਹਾਨੂੰ ਪੈਸੇ ਦੀ ਤਾਕਤ ਉੱਤੇ ਕਾਬੂ ਪਾਉਣਾ ਸਿਖਾਵਾਂ। ਪੈਸੇ ਦਾ ਡਰ ਤੁਹਾਡੇ ਦਿਮਾਗ ਤੋਂ ਨਿਕਲ ਜਾਣਾ ਚਾਹੀਦਾ ਹੈ ਅਤੇ ਇਹ ਸਕੂਲ ਵਿੱਚ ਨਹੀਂ ਸਿਖਾਇਆ ਜਾਂਦਾ। ਜੇਕਰ ਤੁਸੀਂ ਇਸ ਨੂੰ ਨਹੀਂ ਸਿੱਖੋਗੇ ਤਾਂ ਤੁਸੀਂ ਪੈਸੇ ਦੇ ਗੁਲਾਮ ਬਣ ਜਾਵੋਗੇ। ਹੁਣ ਉਹਨਾਂ ਦੀਆਂ ਗੱਲਾਂ ਮੇਰੇ ਸਮਝ 'ਚ ਆ ਰਹੀਆਂ ਸਨ। ਉਹ ਸਾਡੇ ਵਿਚਾਰਾਂ ਨੂੰ ਜ਼ਿਆਦਾ ਵਿਆਪਕ ਬਣਾਉਣਾ ਚਾਹੁੰਦੇ ਸਨ। ਉਹ ਚਾਹੁੰਦੇ ਸਨ ਕਿ ਜੋ ਕੁਝ ਸ਼੍ਰੀਮਤੀ ਮਾਰਟਿਨ ਨਹੀਂ ਸੀ ਦੇਖ ਸਕਦੀ, ਉਹਨਾਂ ਦੇ ਵਰਕਰ ਨਹੀਂ ਸਨ ਦੇਖ ਸਕਦੇ, ਜਾਂ ਮੇਰੇ ਡੈਡੀ ਤੱਕ ਵੀ ਨਹੀਂ ਸੀ ਦੇਖ ਸਕਦੇ, ਉਹ ਦੇਖਣ ਦੀ ਯੋਗਤਾ ਸਾਡੇ 'ਚ ਆ ਜਾਵੇ। ਉਹਨਾਂ ਨੇ ਜਿਹੜੇ ਉਦਾਹਰਨ ਦਿੱਤੇ ਸਨ, ਉਹ ਉਸ ਸਮੇਂ ਸਖਤ ਜ਼ਰੂਰ ਲੱਗ ਰਹੇ ਸਨ, ਪਰ ਮੈਂ ਉਹਨਾਂ ਨੂੰ ਕਦੇ ਨਹੀਂ ਭੁੱਲਿਆ। ਮੇਰਾ ਨਜ਼ਰੀਆ ਉਸ ਦਿਨ ਬਹੁਤ ਵੱਡਾ ਹੋ ਗਿਆ ਸੀ। ਹੁਣ ਮੈਂ ਉਸ ਜਾਲ ਨੂੰ ਦੇਖ ਸਕਦਾ ਸੀ ਜਿਹੜਾ ਜ਼ਿਆਦਾਤਰ ਲੋਕਾਂ ਦੇ ਸਾਹਮਣੇ ਵਿਛਿਆ ਹੁੰਦਾ ਹੈ। ਦੇਖੋ, ਆਖਰਕਾਰ ਅਸੀਂ ਸਾਰੇ ਲੋਕ ਵਰਕਰ ਹਾਂ। ਅਸੀਂ ਕੇਵਲ ਵੱਖ-ਵੱਖ ਸਤਰਾਂ 'ਤੇ ਕੰਮ ਕਰਦੇ ਹਾਂ, ਅਮੀਰ ਡੈਡੀ ਨੇ ਕਿਹਾ। ਮੈਂ ਤੁਹਾਡੇ ਤੋਂ ਬਸ ਇਹੀ ਚਾਹੁੰਦਾ ਹਾਂ ਕਿ ਤੁਸੀਂ ਲੋਕ ਇਸ ਜਾਲ ਤੋਂ ਬਚੇ ਰਹੋ। ਡਰ ਅਤੇ ਲਾਲਚ, ਇਹਨਾਂ ਦੋ ਫੰਦਿਆਂ ਨਾਲ ਬਣਨ ਵਾਲੇ ਜਾਲ ਤੋਂ। ਇਹਨਾਂ ਦਾ ਇਸਤੇਮਾਲ ਆਪਣੇ ਸਮਰਥਨ ਵਿੱਚ ਕਰੋ, ਆਪਣੇ ਵਿਰੋਧ 'ਚ ਨਹੀਂ। ਮੈਂ ਤੁਹਾਨੂੰ ਸਿਰਫ਼ ਇਹੀ ਸਿਖਾਉਣਾ ਚਾਹੁੰਦਾ ਹਾਂ। ਮੈਂ ਤੁਹਾਨੂੰ ਇਹ ਨਹੀਂ ਸਿਖਾਉਣਾ ਚਾਹੁੰਦਾ ਕਿ ਢੇਰ ਸਾਰਾ ਪੈਸਾ ਕਿਵੇਂ ਇਕੱਠਾ ਕਰ ਲਿਆ ਜਾਵੇ। ਉਸ ਨਾਲ ਡਰ ਜਾਂ ਲਾਲਚ ਨੂੰ ਨਹੀਂ ਜਿੱਤਿਆ ਜਾ ਸਕਦਾ। ਜੇਕਰ ਤੁਹਾਨੂੰ ਡਰ ਤੇ ਲਾਲਚ 'ਤੇ ਕਾਬੂ ਕਰਨਾ ਨਹੀਂ ਆਉਂਦਾ, ਤਾਂ ਤੁਸੀਂ ਚਾਹੇ ਕਿੰਨੇ ਵੀ ਅਮੀਰ ਬਣ ਜਾਓ, ਅਸਲੀਅਤ 'ਚ ਤੁਸੀਂ ਇੱਕ ਵੱਡੀ ਤਨਖਾਹ ਪਾਉਣ ਵਾਲੇ ਗੁਲਾਮ ਹੀ ਰਹੋਗੇ। ਤਾਂ ਅਸੀਂ ਕਿਵੇਂ ਇਸ ਜਾਲ ਤੋਂ ਬਚ ਸਕਦੇ ਹਾਂ? ਮੈਂ ਪੁੱਛਿਆ। ਤਾਂ ਅਸੀਂ ਕਿਵੇਂ ਇਸ ਜਾਲ ਤੋਂ ਬਚ ਸਕਦੇ ਹਾਂ? ਮੈਂ ਪੁੱਛਿਆ। ਗਰੀਬੀ ਜਾਂ ਪੈਸੇ ਦੀ ਤੰਗੀ ਦਾ ਖਾਸ ਕਾਰਨ ਡਰ ਤੇ ਅਗਿਆਨ ਹੁੰਦਾ ਹੈ, ਨਾ ਕਿ ਅਰਥ ਵਿਵਸਥਾ, ਸਰਕਾਰ ਜਾਂ ਅਮੀਰ ਲੋਕ। ਇਹ ਆਪਣੇ ਆਪ 'ਤੇ ਪਾਇਆ ਹੋਇਆ ਡਰ ਜਾਂ ਅਗਿਆਨ ਹੁੰਦਾ ਹੈ, ਜਿਹੜਾ ਲੋਕਾਂ ਨੂੰ ਇਸ ਜਾਲ 'ਚ ਫਸਾਏ ਰੱਖਦਾ ਹੈ। ਇਸ ਲਈ ਤੁਸੀਂ ਬੱਚਿਆਂ ਨੂੰ ਸਕੂਲ ਜਾਣਾ ਅਤੇ ਆਪਣੇ ਕਾਲਜ ਦੀ ਪੜ੍ਹਾਈ ਪੂਰੀ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਇਹ ਜ਼ਰੂਰ ਸਿਖਾਵਾਂਗਾ ਕਿ ਇਸ ਜਾਲ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਬੁਝਾਰਤ ਦੇ ਟੋਟੇ ਹੁਣ ਸਾਹਮਣੇ ਆ ਚੁੱਕੇ ਸਨ। ਮੇਰੇ ਪੜ੍ਹੇ ਲਿਖੇ ਡੈਡੀ ਦੇ ਕੋਲ ਬੜੀਆਂ ਡਿਗਰੀਆਂ ਤੇ ਇੱਕ ਵਧੀਆ ਕੈਰੀਅਰ ਵੀ ਸੀ, ਪਰ ਸਕੂਲ ਨੇ ਉਹਨਾਂ ਨੂੰ ਕਦੇ ਇਹ ਨਹੀਂ ਸੀ ਸਿਖਾਇਆ ਕਿ ਦੌਲਤ ਜਾਂ ਆਪਣੇ ਡਰ ਨੂੰ ਕਿਵੇਂ ਕਾਬੂ 'ਚ ਰੱਖਿਆ ਜਾਂਦਾ ਹੈ। ਹੁਣ ਮੈਂ ਸਮਝ ਚੁੱਕਿਆ ਸੀ ਕਿ ਮੈਂ ਆਪਣੇ ਦੋਵੇਂ ਡੈਡੀਆਂ ਤੋਂ ਵੱਖ-ਵੱਖ ਪਰ ਮਹੱਤਵਪੂਰਨ ਗੱਲਾਂ ਸਿੱਖ ਸਕਦਾ ਹਾਂ। ਤਾਂ ਤੁਸੀਂ ਪੈਸਾ ਨਾ ਹੋਣ ਦੇ ਡਰ ਬਾਰੇ ਗੱਲਾਂ ਕਰ ਰਹੇ ਸੀ। ਪੈਸੇ ਦੀ ਇੱਛਾ ਕਿਵੇਂ ਸਾਡੀ ਸੋਚ ਉੱਤੇ ਅਸਰ ਪਾਉਂਦੀ ਹੈ? ਮਾਈਕ ਨੇ ਪੁੱਛਿਆ।
ਤੁਹਾਨੂੰ ਉਦੋਂ ਕਿਵੇਂ ਮਹਿਸੂਸ ਹੋਇਆ ਸੀ ਜਦੋਂ ਮੈਂ ਤੁਹਾਡੀ ਤਨਖਾਹਾਂ ਵਧਾਉਣ ਦਾ ਲਾਲਚ ਦਿੱਤਾ ਸੀ? ਕੀ ਤੁਸੀਂ ਇਹ ਦੇਖਿਆ ਕਿ ਤੁਹਾਡੀਆਂ ਇੱਛਾਵਾਂ ਕਿਵੇਂ ਵਧ ਰਹੀਆਂ ਸਨ? ਅਸੀਂ ਆਪਣੇ ਸਿਰਾਂ ਨੂੰ ਹਿਲਾ ਕੇ ਹਾਮੀ ਭਰੀ। ਪਰ ਤੁਸੀਂ ਆਪਣੀਆਂ ਭਾਵਨਾਵਾਂ ਦੇ ਸਾਹਮਣੇ ਹਾਰ ਨਹੀਂ ਮੰਨੀ ਤੇ ਇਸੇ ਕਾਰਨ ਤੁਸੀਂ ਜਲਦਬਾਜ਼ੀ ਨਾਲ ਕੰਮ ਨਹੀਂ ਲਿਆ। ਇਸ ਤੋਂ ਤੁਹਾਨੂੰ ਸੋਚਣ ਦਾ ਵਕਤ ਮਿਲ ਗਿਆ। ਇਸ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਸਾਡੇ ਵਿੱਚ ਹਮੇਸ਼ਾ ਡਰ ਤੇ ਲਾਲਚ ਦੀਆਂ ਭਾਵਨਾਵਾਂ ਰਹਿਣਗੀਆਂ। ਇਸੇ ਵਕਤ ਤੋਂ ਤੁਹਾਡੇ ਲਈ ਇਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ ਕਿ ਤੁਸੀਂ ਇਹਨਾਂ ਭਾਵਨਾਵਾਂ ਦਾ ਇਸਤੇਮਾਲ ਆਪਣੇ ਹੱਕ 'ਚ ਕਰੋ ਤੇ ਲੰਬੇ ਸਮੇਂ ਤੱਕ ਇਸ ਦਾ ਇਸ ਤਰ੍ਹਾਂ ਕਰੋ। ਆਪਣੀਆਂ ਭਾਵਨਾਵਾਂ ਨੂੰ ਆਪਣੇ ਦਿਮਾਗ ਉੱਤੇ ਹਾਵੀ ਨਾ ਹੋਣ ਦਿਓ ਤੇ ਇਸ ਤਰ੍ਹਾਂ ਆਪਣੇ ਵਿਚਾਰਾਂ ਨੂੰ ਦੂਸ਼ਿਤ ਨਾ ਹੋਣ ਦਿਓ। ਜ਼ਿਆਦਾਤਰ ਲੋਕ ਡਰ ਤੇ ਲਾਲਚ ਦਾ ਇਸਤੇਮਾਲ ਆਪਣੇ ਆਪ ਦੇ ਵਿਰੋਧ ਲਈ ਕਰਦੇ ਹਨ। ਇੱਥੋਂ ਅਗਿਆਨਤਾ ਦੀ ਸ਼ੁਰੂਆਤ ਹੁੰਦੀ ਹੈ। ਡਰ ਤੇ ਇੱਛਾਵਾਂ ਦੀਆਂ ਭਾਵਨਾਵਾਂ ਕਾਰਨ ਹੀ ਜ਼ਿਆਦਾਤਰ ਲੋਕ ਤਨਖਾਹਾਂ ਦੇ ਚੈੱਕ, ਉਸ ਵਿੱਚ ਵਾਧਾ ਤੇ ਨੌਕਰੀ ਦੀ ਸੁਰੱਖਿਆ ਦੇ ਪਿੱਛੇ ਦੌੜਦੇ ਹੋਏ ਆਪਣੀ ਸਾਰੀ ਜ਼ਿੰਦਗੀ ਬਤੀਤ ਕਰ ਦਿੰਦੇ ਹਨ। ਅਸਲ 'ਚ ਉਹ ਇਹ ਨਹੀਂ ਸੋਚਦੇ ਹੀ ਨਹੀਂ ਹਨ ਕਿ ਭਾਵਨਾਵਾਂ ਦੇ ਆਧਾਰ 'ਤੇ ਬਣੇ ਹੋਏ ਇਹ ਵਿਚਾਰ ਉਹਨਾਂ ਨੂੰ ਕਿਹੜੇ ਪਾਸੇ ਲਿਜਾ ਰਹੇ ਹਨ। ਇਹ ਤਾਂ ਉਹੀ ਗੱਲ ਹੋ ਗਈ ਜਿਸ 'ਚ ਗੱਡੀ ਖਿੱਚਣ ਵਾਲੇ ਖੋਤੇ ਦੇ ਸਾਹਮਣੇ ਉਸ ਦਾ ਮਾਲਕ ਗਾਜਰ ਲਟਕਾ ਕੇ ਰੱਖਦਾ ਹੈ, ਜਿਹੜੀ ਉਸ ਦੀ ਨੱਕ ਦੇ ਠੀਕ ਸਾਹਮਣੇ ਹੁੰਦੀ ਹੈ। ਖੋਤੇ ਦਾ ਮਾਲਕ ਜਿੱਥੇ ਜਾਣਾ ਚਾਹੁੰਦਾ ਹੈ, ਉੱਥੇ ਜਾਂਦਾ ਹੈ, ਪਰ ਖੋਤਾ ਤਾਂ ਲਾਲਚ ਦੇ ਕਾਰਨ ਹੀ ਨੱਠ ਰਿਹਾ ਹੈ। ਕੱਲ੍ਹ ਖੋਤੇ ਲਈ ਦੂਜੀ ਗਾਜਰ ਆ ਜਾਵੇਗੀ ਤੇ ਉਹ ਉਸ ਦਾ ਪਿੱਛਾ ਕਰਨ ਲੱਗ ਜਾਵੇਗਾ। ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਵੇਲੇ ਮੈਂ ਨਵੇਂ ਬੇਸਬਾਲ ਗਲਵਜ਼, ਕੈਂਡੀ ਅਤੇ ਖਿਡੌਣਿਆਂ ਦੇ ਸੁਪਨੇ ਦੇਖਣਾ ਸ਼ੁਰੂ ਕੀਤੇ, ਉਸ ਵੇਲੇ ਮੇਰੀ ਹਾਲਤ ਉਸ ਖੋਤੇ ਵਾਂਗ ਹੋ ਗਈ ਸੀ ਜਿਹੜਾ ਗਾਜਰ ਦੇ ਪਿੱਛੇ ਦੌੜਦਾ ਹੈ? ਮਾਈਕ ਨੇ ਪੁੱਛਿਆ। ਹਾਂ, ਅਤੇ ਉਮਰ ਦੇ ਨਾਲ-ਨਾਲ ਤੁਹਾਡੇ ਖਿਡੌਣੇ ਵੀ ਜ਼ਿਆਦਾ ਮਹਿੰਗੇ ਹੁੰਦੇ ਜਾਣਗੇ। ਆਪਣੇ ਦੋਸਤਾਂ ਉੱਤੇ ਰੋਅਬ ਪਾਉਣ ਲਈ ਇੱਕ ਨਵੀਂ ਕਾਰ, ਇੱਕ ਬੋਟ ਤੇ ਇੱਕ ਆਲੀਸ਼ਾਨ ਘਰ, ਅਮੀਰ ਡੈਡੀ ਨੇ ਮੁਸਕਰਾ ਕੇ ਕਿਹਾ। ਡਰ ਤੁਹਾਨੂੰ ਦਰਵਾਜ਼ੇ ਤੋਂ ਬਾਹਰ ਧੱਕਾ ਦਿੰਦਾ ਹੈ, ਜਦੋਂ ਕਿ ਇੱਛਾ ਅੰਦਰ ਨੂੰ ਬੁਲਾਉਂਦੀ ਹੈ, ਤੁਹਾਨੂੰ ਚਟਾਨਾਂ ਵੱਲ ਲਲਚਾਉਂਦੀ ਹੈ। ਇਹੀ ਜਾਲ ਹੈ। ਤਾਂ ਇਸ ਦੀ ਕਾਟ ਕੀ ਹੈ? ਮਾਈਕ ਨੇ ਪੁੱਛਿਆ। ਡਰ ਤੇ ਇੱਛਾ ਅਗਿਆਨ ਦੇ ਕਾਰਨ ਵਧਦੇ ਹਨ। ਇਸ ਲਈ ਅਮੀਰ ਲੋਕਾਂ ਕੋਲ ਜਿਤਨਾ ਪੈਸਾ ਹੁੰਦਾ ਹੈ, ਉਹਨਾਂ ਦਾ ਡਰ ਵੀ ਉਤਨਾ ਵੱਡਾ ਹੁੰਦਾ ਹੈ। ਧਨ ਹੀ ਗਾਜਰ ਹੈ, ਕਰਮ ਹੈ। ਜੇਕਰ ਖੋਤਾ ਪੂਰੀ ਤਸਵੀਰ ਦੇਖ ਸਕਦਾ ਤਾਂ ਸ਼ਾਇਦ ਉਹ ਗਾਜਰ ਦਾ ਪਿੱਛਾ ਕਰਨ ਦੇ ਆਪਣੇ ਨਿਰਣੇ ਉੱਤੇ ਦੁਬਾਰਾ ਸੋਚਦਾ। ਅਮੀਰ ਡੈਡੀ ਨੇ ਅੱਗੇ ਇਹ ਸਮਝਾਇਆ ਕਿ ਬੰਦੇ ਦੀ ਜ਼ਿੰਦਗੀ ਅਗਿਆਨ ਤੇ ਗਿਆਨ ਦੇ ਵਿਚਕਾਰ ਹੋਣ ਵਾਲਾ ਸੰਘਰਸ਼ ਹੈ।
ਉਹਨਾਂ ਨੇ ਦੱਸਿਆ ਕਿ ਇੱਕ ਵਾਰ ਕੋਈ ਵਿਅਕਤੀ ਆਪਣੇ ਆਪ ਬਾਰੇ ਗਿਆਨ ਦੀ ਖੋਜ ਕਰਨਾ ਬੰਦ ਕਰ ਦਿੰਦਾ ਹੈ, ਤਾਂ ਉਸ ਦੀ ਜ਼ਿੰਦਗੀ 'ਚ ਅਗਿਆਨ ਵੜ ਜਾਂਦਾ ਹੈ। ਇਹ ਸੰਘਰਸ਼ ਹਰ ਵਕਤ ਹੁੰਦਾ ਹੈ। ਇਸ ਲਈ ਸਾਨੇ ਇਹ ਫੈਸਲਾ ਕਰਨਾ ਹੈ, ਇਹ ਸਿੱਖਣਾ ਹੈ ਕਿ ਆਪਣੇ ਦਿਮਾਗ ਨੂੰ ਖੁੱਲ੍ਹਾ ਰੱਖਿਆ ਜਾਵੇ ਜਾਂ ਇਸ ਨੂੰ ਬੰਦ ਕਰ ਦਿੱਤਾ ਜਾਵੇ। ਦੇਖੋ, ਸਕੂਲ ਬਹੁਤ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਤੁਸੀਂ ਸਕੂਲ ਇਸ ਲਈ ਜਾਂਦੇ ਹੋ ਤਾਂ ਜੋ ਤੁਸੀਂ ਉੱਥੇ ਕੋਈ ਕਲਾ ਜਾਂ ਕਾਰੋਬਾਰ ਸਿੱਖ ਸਕੋ ਤੇ ਇਸ ਤਰ੍ਹਾਂ ਨਾਲ ਤੁਸੀਂ ਸਮਾਜ ਨੂੰ ਆਪਣਾ ਯੋਗਦਾਨ ਵੀ ਦੇ ਸਕੋ। ਹਰ ਸਮਾਜ 'ਚ ਟੀਚਰਾਂ, ਡਾਕਟਰਾਂ, ਮਕੈਨਿਕਾਂ, ਐਕਟਰਾਂ, ਰਸੋਈਏ, ਪ੍ਰੋਫੈਸ਼ਨਲ ਲੋਕਾਂ, ਪੁਲਿਸ ਅਫਸਰਾਂ, ਅੱਗ ਬੁਝਾਉਣ ਵਾਲੇ ਤੇ ਸਿਪਾਹੀਆਂ ਦੀ ਲੋੜ ਹੁੰਦੀ ਹੈ। ਸਕੂਲ ਉਹਨਾਂ ਨੂੰ ਇਹ ਸਾਰਾ ਕੁਝ ਸਿਖਾਉਂਦਾ ਹੈ ਤਾਂ ਕਿ ਸਾਡਾ ਸਮਾਜ ਵਿਕਸਿਤ ਤੇ ਸਾਡੀ ਸੰਸਕ੍ਰਿਤੀ ਖੁਸ਼ਹਾਲ ਹੋ ਸਕੇ। ਅਮੀਰ ਡੈਡੀ ਨੇ ਕਿਹਾ, ਮਾੜੀ ਕਿਸਮਤ ਕਾਰਨ ਕਈ ਲੋਕਾਂ ਲਈ ਸਕੂਲੀ ਸਿੱਖਿਆ ਦਾ ਅੰਤ ਹੁੰਦਾ ਹੈ, ਸ਼ੁਰੂਆਤ ਨਹੀਂ। ਇੱਕ ਲੰਮੀ ਖਾਮੋਸ਼ੀ ਛਾਈ ਰਹੀ। ਅਮੀਰ ਡੈਡੀ ਮੁਸਕਰਾ ਰਹੇ ਸਨ। ਉਸ ਦਿਨ ਉਹਨਾਂ ਨੇ ਜੋ ਕੁਝ ਵੀ ਕਿਹਾ ਸੀ, ਉਹ ਮੈਂ ਪੂਰੀ ਤਰ੍ਹਾਂ ਤਾਂ ਸਮਝ ਨਹੀਂ ਸੀ ਪਾਇਆ, ਪਰ ਜ਼ਿਆਦਾਤਰ ਮਹਾਨ ਉਸਤਾਦਾਂ ਦੇ ਸ਼ਬਦ ਸਾਲਾਂ ਤੱਕ ਸਾਨੂੰ ਸਿਖਾਉਂਦੇ ਰਹਿੰਦੇ ਹਨ। ਉਹਨਾਂ ਦੇ ਸ਼ਬਦ ਇਸੇ ਤਰ੍ਹਾਂ ਅੱਜ ਵੀ ਮੇਰੇ ਨਾਲ ਹਨ। ਮੈਂ ਅੱਜ ਥੋੜ੍ਹਾ ਕਠੋਰ ਹੋਇਆ, ਅਮੀਰ ਡੈਡੀ ਨੇ ਕਿਹਾ, ਇੱਕੋ ਕਾਰਨ ਕਰਕੇ ਬੇਰਹਿਮ ਹੋਇਆ ਹਾਂ। ਮੈਂ ਚਾਹੁੰਦਾ ਸੀ ਕਿ ਤੁਹਾਨੂੰ ਦੋਨਾਂ ਨੂੰ ਅੱਜ ਦੀ ਇਹ ਚਰਚਾ ਹਮੇਸ਼ਾ ਯਾਦ ਰਹੇ। ਮੈਂ ਚਾਹੁੰਦਾ ਹਾਂ ਕਿ ਤੁਸੀਂ ਹਮੇਸ਼ਾ ਸ਼੍ਰੀਮਤੀ ਮਾਰਟਿਨ ਬਾਰੇ ਸੋਚੋ। ਮੈਂ ਚਾਹੁੰਦਾ ਹਾਂ ਕਿ ਤੁਸੀਂ ਹਮੇਸ਼ਾ ਉਸ ਖੋਤੇ ਬਾਰੇ ਸੋਚੋ। ਇਹਨਾਂ ਨੂੰ ਕਦੇ ਨਾ ਭੁੱਲਣਾ। ਜੇਕਰ ਤੁਸੀਂ ਆਪਣੀ ਸਿਆਣਪ ਨਾਲ ਉਹਨਾਂ 'ਤੇ ਕਾਬੂ ਨਹੀਂ ਕੀਤਾ, ਤਾਂ ਡਰ ਅਤੇ ਲਾਲਚ ਦੀਆਂ ਦੋਵੇਂ ਭਾਵਨਾਵਾਂ ਤੁਹਾਨੂੰ ਜ਼ਿੰਦਗੀ ਦੇ ਸਭ ਤੋਂ ਵੱਡੇ ਜਾਲ 'ਚ ਫਸਾ ਸਕਦੀਆਂ ਹਨ। ਆਪਣੀ ਜ਼ਿੰਦਗੀ ਨੂੰ ਡਰਦੇ-ਡਰਦੇ ਗੁਜ਼ਾਰਨਾ, ਆਪਣੇ ਸੁਪਨਿਆਂ ਨੂੰ ਪੂਰਾ ਨਾ ਕਰਨਾ ਬੇਰਹਿਮੀ ਹੈ। ਇਹ ਵੀ ਬੇਰਹਿਮੀ ਹੈ ਕਿ ਪੈਸਿਆਂ ਲਈ ਕਰੜੀ ਮਿਹਨਤ ਕੀਤੀ ਜਾਵੇ ਤੇ ਇਹ ਸੋਚਿਆ ਜਾਵੇ ਕਿ ਪੈਸਿਆਂ ਨਾਲ ਖਰੀਦੀਆਂ ਵਸਤੂਆਂ ਸੁੱਖ ਦੇ ਸਕਦੀਆਂ ਹਨ। ਬਿੱਲ ਚੁਕਾਉਣ ਦੇ ਡਰ ਤੋਂ ਘਬਰਾ ਕੇ ਅੱਧੀ ਰਾਤ ਨੂੰ ਜਾਗਣਾ ਜਿਉਣ ਦਾ ਇੱਕ ਭਿਆਨਕ ਤਰੀਕਾ ਹੈ। ਤਨਖਾਹ ਦੇ ਹਿਸਾਬ ਨਾਲ ਜ਼ਿੰਦਗੀ ਜਿਉਣਾ ਵੀ ਕੋਈ ਜਿਉਣਾ ਹੈ? ਇਹ ਸੋਚਣਾ ਕਿ ਕੋਈ ਨੌਕਰੀ ਤੁਹਾਨੂੰ ਸੁਰੱਖਿਆ ਦਾ ਅਹਿਸਾਸ ਦੇ ਸਕਦੀ ਹੈ ਅਤੇ ਆਪਣੇ ਆਪ ਨੂੰ ਝੂਠ ਬੋਲਣਾ ਹੈ। ਇਹ ਬੇਰਹਿਮੀ ਹੈ ਤੇ ਇਹੀ ਉਹ ਜਾਲ ਹੈ ਜਿਸ ਤੋਂ ਮੈਂ ਤੁਹਾਨੂੰ ਬਚਾਉਣਾ ਚਾਹੁੰਦਾ ਹਾਂ। ਮੈਂ ਦੇਖਿਆ ਹੈ ਕਿ ਪੈਸਾ ਕਿਵੇਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਚਲਾਉਂਦਾ ਹੈ। ਇਸ ਤਰ੍ਹਾਂ ਆਪਣੇ ਨਾਲ ਨਾ ਹੋਣ ਦੇਣਾ। ਰੱਬ ਦੇ ਵਾਸਤੇ ਪੈਸੇ ਨੂੰ ਆਪਣੀ ਜ਼ਿੰਦਗੀ ਨੂੰ ਨਾ ਚਲਾਉਣ ਦੇਣਾ। ਸਾਡੀ ਟੇਬਲ ਥੱਲੇ ਸਾਫਟਬਾਲ ਆ ਗਈ। ਅਮੀਰ ਡੈਡੀ ਨੇ ਉਸ ਨੂੰ ਚੁੱਕਿਆ ਅਤੇ ਵਾਪਸ ਖਿਡਾਰੀਆਂ ਵੱਲ ਸੁੱਟ ਦਿੱਤਾ।
ਤਾਂ ਅਗਿਆਨ ਦਾ ਲਾਲਚ ਅਤੇ ਡਰ ਨਾਲ ਕੋਈ ਸੰਬੰਧ ਹੈ? ਮੈਂ ਪੁੱਛਿਆ। ਇਹ ਪੈਸੇ ਦਾ ਅਗਿਆਨ ਹੀ ਹੈ ਜਿਸ ਦੇ ਕਾਰਨ ਇੰਨਾ ਲਾਲਚ ਅਤੇ ਡਰ ਪੈਦਾ ਹੁੰਦਾ ਹੈ, ਅਮੀਰ ਡੈਡੀ ਨੇ ਕਿਹਾ। ਮੈਂ ਤੁਹਾਨੂੰ ਕੁਝ ਉਦਾਹਰਨਾਂ ਦਿੰਦਾ ਹਾਂ। ਇੱਕ ਡਾਕਟਰ ਜਿਹੜਾ ਆਪਣੇ ਪਰਿਵਾਰ ਨੂੰ ਜ਼ਿਆਦਾ ਖੁਸ਼ੀਆਂ ਦੇਣਾ ਚਾਹੁੰਦਾ ਹੈ, ਆਪਣੀ ਫੀਸ ਵਧਾ ਦਿੰਦਾ ਹੈ। ਉਸ ਦੇ ਫੀਸ ਵਧਾਉਣ ਕਾਰਨ ਹੈਲਥ ਸਰਵਿਸਿਜ਼ ਹਰੇਕ ਲਈ ਮਹਿੰਗੀਆਂ ਹੋ ਜਾਂਦੀਆਂ ਹਨ। ਹੁਣ ਇਸ ਤੋਂ ਗਰੀਬ ਲੋਕਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪੁੱਜਦਾ ਹੈ। ਇਸ ਲਈ ਗਰੀਬ ਲੋਕਾਂ ਦਾ ਸਵਾਸਥ ਅਮੀਰ ਲੋਕਾਂ ਤੋਂ ਜ਼ਿਆਦਾ ਬੁਰਾ ਹੋਵੇਗਾ। ਹੁਣ ਕਿਉਂਕਿ ਡਾਕਟਰਾਂ ਨੇ ਆਪਣੀਆਂ ਫੀਸਾਂ ਵਧਾ ਦਿੱਤੀਆਂ ਹਨ, ਇਸ ਲਈ ਵਕੀਲ ਵੀ ਆਪਣੀਆਂ ਫੀਸਾਂ ਵਧਾ ਦਿੰਦੇ ਹਨ। ਕਿਉਂਕਿ ਵਕੀਲਾਂ ਨੇ ਆਪਣੀਆਂ ਫੀਸਾਂ ਵਧਾ ਦਿੱਤੀਆਂ ਹਨ, ਇਸ ਖਾਤਰ ਸਕੂਲ ਦੇ ਟੀਚਰ ਵੀ ਆਪਣੀਆਂ ਤਨਖਾਹਾਂ ਵਧਾਉਣਾ ਚਾਹੁੰਦੇ ਹਨ, ਜਿਸ ਦੇ ਕਾਰਨ ਸਾਡਾ ਟੈਕਸ ਵੱਧਦਾ ਹੈ ਅਤੇ ਇਹ ਸਿਲਸਿਲਾ ਅਨੰਤ ਕਾਲ ਤੱਕ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਛੇਤੀ ਹੀ ਅਮੀਰ ਤੇ ਗਰੀਬ ਲੋਕਾਂ ਦੇ ਵਿਚਕਾਰ ਇਤਨਾ ਭਿਆਨਕ ਅੰਤਰ ਹੋ ਜਾਵੇਗਾ ਕਿ ਪਰਲੋ ਆ ਜਾਵੇਗੀ ਅਤੇ ਇੱਕ ਹੋਰ ਮਹਾਨ ਸੱਭਿਅਤਾ ਧਰਾਸ਼ਾਹੀ ਹੋ ਜਾਵੇਗੀ। ਮਹਾਨ ਸੱਭਿਅਤਾਵਾਂ ਤਦੋਂ ਹੀ ਨਸ਼ਟ ਹੋਈਆਂ ਹਨ ਜਦੋਂ ਅਮੀਰੀ ਤੇ ਗਰੀਬੀ ਦੇ ਵਿਚਕਾਰਲਾ ਫਾਸਲਾ ਬਹੁਤ ਜ਼ਿਆਦਾ ਹੋ ਗਿਆ। ਅਮਰੀਕਾ ਵੀ ਉਸੇ ਰਾਹ 'ਤੇ ਚੱਲ ਰਿਹਾ ਹੈ ਅਤੇ ਇਸ ਨਾਲ ਇਹ ਸਾਬਤ ਹੁੰਦਾ ਹੈ ਕਿ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ, ਕਿਉਂਕਿ ਅਸੀਂ ਇਤਿਹਾਸ ਤੋਂ ਕੁਝ ਵੀ ਨਹੀਂ ਸਿੱਖਦੇ। ਅਸੀਂ ਕੇਵਲ ਇਤਿਹਾਸਕ ਤਾਰੀਖਾਂ ਅਤੇ ਨਾਂ ਰੱਟਦੇ ਹਾਂ, ਉਹਨਾਂ ਤੋਂ ਪ੍ਰਾਪਤ ਸਬਕ ਨੂੰ ਭੁੱਲ ਜਾਂਦੇ ਹਾਂ। ਕੀ ਕੀਮਤਾਂ ਨਹੀਂ ਵਧਣੀਆਂ ਚਾਹੀਦੀਆਂ? ਮੈਂ ਪੁੱਛਿਆ। ਕੀ ਕੀਮਤਾਂ ਨਹੀਂ ਵਧਣੀਆਂ ਚਾਹੀਦੀਆਂ? ਚੰਗੀ ਤਰ੍ਹਾਂ ਚੱਲ ਰਹੀ ਸਰਕਾਰ ਅਤੇ ਇੱਕ ਸੁਸਿੱਖਿਅਤ ਸਮਾਜ ਵਿੱਚ ਤੇ ਨਹੀਂ। ਕੀਮਤਾਂ ਦਰਅਸਲ ਘੱਟ ਹੋਣੀਆਂ ਚਾਹੀਦੀਆਂ ਹਨ। ਜ਼ਾਹਰ ਹੈ ਕਿ ਇਸ ਤਰ੍ਹਾਂ ਕੇਵਲ ਸਿਧਾਂਤਕ ਤੌਰ 'ਤੇ ਹੀ ਹੋ ਸਕਦਾ ਹੈ। ਕੀਮਤਾਂ ਅਗਿਆਨ ਤੋਂ ਪੈਦਾ ਹੋਏ ਲਾਲਚ ਅਤੇ ਡਰ ਕਾਰਨ ਵਧਦੀਆਂ ਹਨ। ਜੇਕਰ ਸਕੂਲਾਂ ਵਿੱਚ ਧਨ ਬਾਰੇ ਸਿਖਾਇਆ ਜਾਂਦਾ ਤਾਂ ਲੋਕਾਂ ਕੋਲ ਜ਼ਿਆਦਾ ਪੈਸਾ ਹੁੰਦਾ ਤੇ ਬਾਜ਼ਾਰ 'ਚ ਕੀਮਤਾਂ ਵੀ ਘੱਟ ਹੁੰਦੀਆਂ। ਪਰ ਸਕੂਲਾਂ 'ਚ ਸਿਰਫ ਪੈਸੇ ਲਈ ਕੰਮ ਕਰਨਾ ਸਿਖਾਇਆ ਜਾਂਦਾ ਹੈ, ਪੈਸੇ ਦੀ ਤਾਕਤ ਦਾ ਇਸਤੇਮਾਲ ਕਰਨਾ ਨਹੀਂ ਸਿਖਾਇਆ ਜਾਂਦਾ। ਪਰ ਸਾਡੇ ਕੋਲ ਬਿਜ਼ਨਸ ਸਕੂਲ ਵੀ ਹਨ। ਮਾਈਕ ਨੇ ਪੁੱਛਿਆ, ਕੀ ਤੁਸੀਂ ਮੈਨੂੰ ਆਪਣੀ ਮਾਸਟਰਜ਼ ਡਿਗਰੀ ਲਈ ਬਿਜ਼ਨਸ ਸਕੂਲ ਵਿੱਚ ਜਾਣ ਲਈ ਪ੍ਰੇਰਿਤ ਨਹੀਂ ਕਰ ਰਹੇ ਹੋ? ਹਾਂ, ਅਮੀਰ ਡੈਡੀ ਨੇ ਕਿਹਾ। ਪਰ ਆਮ ਕਰਕੇ ਇਸ ਤਰ੍ਹਾਂ ਹੁੰਦਾ ਹੈ ਕਿ ਬਿਜ਼ਨਸ ਸਕੂਲ ਇਹੋ ਜਿਹੇ ਵਰਕਰਾਂ ਨੂੰ ਸਿੱਖਿਅਤ ਕਰਦੇ ਹਨ ਜਿਹੜੇ ਟ੍ਰੇਨਡ ਬਿਨ ਕਾਊਂਟਰਜ਼ ਹੁੰਦੇ ਹਨ। ਰੱਬ ਹੀ ਮਾਲਕ ਹੈ, ਜਦੋਂ ਕੋਈ ਬਿਨ ਕਾਊਂਟਰ ਬਿਜ਼ਨਸ ਸੰਭਾਲ ਲਵੇ।
ਉਹ ਸਿਰਫ ਗਿਣਤੀ ਮਿਣਤੀ ਨੂੰ ਹੀ ਦੇਖਦੇ ਹਨ, ਲੋਕਾਂ ਨੂੰ ਕੱਢਦੇ ਹਨ ਅਤੇ ਬਿਜ਼ਨਸ ਦਾ ਗਲਾ ਘੋਟ ਦਿੰਦੇ ਹਨ। ਮੈਂ ਜਾਣਦਾ ਹਾਂ ਕਿਉਂਕਿ ਮੈਂ ਬਿਨ ਕਾਊਂਟਰਜ਼ ਤੋਂ ਕੰਮ ਲੈਂਦਾ ਹਾਂ। ਉਹ ਸਿਰਫ ਇਤਨਾ ਹੀ ਸੋਚਦੇ ਹਨ ਕਿ ਲਾਗਤ ਨੂੰ ਕਿਵੇਂ ਘੱਟ ਕੀਤਾ ਜਾਵੇ ਅਤੇ ਕੀਮਤ ਨੂੰ ਕਿਵੇਂ ਵਧਾਇਆ ਜਾਵੇ, ਜਿਸ ਤੋਂ ਬਹੁਤੀਆਂ ਉਲਝਣਾਂ ਪੈਦਾ ਹੋ ਜਾਂਦੀਆਂ ਹਨ। ਬਿਨ ਕਾਊਂਟਿੰਗ ਵੀ ਮਹੱਤਵਪੂਰਨ ਹੈ। ਮੈਂ ਸੋਚਦਾ ਹਾਂ ਕਿ ਜ਼ਿਆਦਾ ਲੋਕਾਂ ਨੂੰ ਇਸ ਬਾਰੇ ਜਾਣਨਾ ਚਾਹੀਦਾ ਹੈ, ਪਰ ਇਹ ਵੀ ਪੂਰੀ ਤਸਵੀਰ ਨਹੀਂ ਦਰਸਾਉਂਦੀ, ਅਮੀਰ ਡੈਡੀ ਨੇ ਗੁੱਸੇ ਵਿੱਚ ਕਿਹਾ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।